Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਾਦੀਆਂ ਦੇ ਮਹੱਲਾ ਧਰਮਪੁਰਾ ਦੇ ਛੋਟੇ ਬੱਚਿਆਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਛੋਲਿਆਂ ਦਾ ਲੰਗਰ ਲਗਾਇਆ ਗਿਆ। ਮਹੱਲਾ ਵਾਸੀ ਨਾਨਕ ਮਹਾਜਨ ਅਤੇ ਧੀਰਜ ਕੁਮਾਰ ਵੱਲੋਂ ਬੱਚਿਆਂ ਨੂੰ ਸਰੋਪਾ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਗੱਲਬਾਤ ਕਰਦਿਆਂ ਨਾਨਕ ਚੰਦ ਮਹਾਜਨ ਅਤੇ ਸੋਸ਼ਲ ਮੀਡੀਆ ਤੇ ਆਪਣਾ ਨਾਮ ਬਣਾਉਣ ਵਾਲੇ ਧੀਰਜ ਕੁਮਾਰ ਨੇ ਕਿਹਾ ਕਿ ਇਹਨਾਂ ਬੱਚਿਆਂ ਵੱਲੋਂ ਮਹੱਲੇ ਵਿੱਚੋਂ ਉਗਰਾਹੀ ਕਰਕੇ ਛਬੀਲ ਅਤੇ ਛੋਲਿਆਂ ਦੇ ਲੰਗਰ ਲਗਾਏ ਗਏ ਹਨ, ਜੋ ਕਿ ਇਹਨਾਂ ਬੱਚਿਆਂ ਵੱਲੋਂ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ ਅਤੇ ਮਾਤਾ-ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਮੌਕੇ ਯਸ਼ਿਕਾ ਮਹਾਜਨ, ਕਿਰਨ ਬਾਲਾ, ਸੰਦੀਪ ਮਹਾਜਨ, ਵਿੱਕੀ ਭਾਟੀਆ, ਪਹੁਲ ਆਸਟ੍ਰੇਲੀਆ, ਰਜਤ, ਧੀਰਜ ਕੁਮਾਰ, ਨਾਨਕ ਚੰਦ ਮਹਾਜਨ, ਨੂਰ, ਸੁਖਪ੍ਰੀਤ ਸਿੰਘ, ਸੁਖਦੀਪ ਸਿੰਘ, ਪਰਮਪ੍ਰੀਤ ਸਿੰਘ, ਸਾਹਿਬ ਸਿੰਘ, ਪੰਮਾ, ਵਰਿੰਦਰ ਸਿੰਘ, ਰੀਤਿਕ, ਸਾਹਿਲ, ਕਰਨ ਕੁਮਾਰ, ਸ਼ੁਭਦੀਪ ਸਿੰਘ, ਹਰਸ਼, ਰਮਨ, ਹਰਲੀਨ ਕੌਰ ਅਤੇ ਕਰਨਦੀਪ ਸਿੰਘ ਵੱਲੋਂ ਸੇਵਾ ਨਿਭਾਈ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਧੀਰਜ ਕੁਮਾਰ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਕਰਕੇ ਆਪਾਂ ਛਬੀਲ ਲਾਈ ਹੈ। ਸਾਰੇ ਮਹੱਲਾ ਨਿਵਾਸੀ ਦੇ ਸਹਿਯੋਗ ਨਾਲ ਆਪਾਂ ਲਾਈ ਹੈ। ਇਹਨਾਂ ਦਾ ਧੰਨਵਾਦ ਹੈ ਮਹੱਲਾ ਨਿਵਾਸੀ ਦਾ, ਕਿਉਂਕਿ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ। ਇਹਨਾਂ ਦੇ ਸਹਿਯੋਗ ਨਾਲ ਮੈਂ ਛਬੀਲ ਲਾਈ ਹੈ। ਨਾਲੇ ਸਪੈਸ਼ਲ ਧੰਨਵਾਦ ਨੂਰ ਜੀ ਦਾ, ਸਾਰੇ ਬੱਚਾ ਪਾਰਟੀ ਦਾ, ਕਿਉਂਕਿ ਇਹਨਾਂ ਨੇ ਸਭ ਕੁਝ ਕੀਤਾ, ਕਿਉਂਕਿ ਮੈਂ ਤਾਂ ਕਿਤੇ ਗਿਆ ਨਹੀਂ ਗਰਾਈ ਗੱਡੀ ਕਰਨ, ਇਹ ਸਾਰੇ ਗਏ ਨੇ। ਧੰਨਵਾਦ ਹੈ ਬ- ਬੱਚਾ ਨਿਵਾਸੀਆਂ ਨਾਲੇ ਮਹੱਲਾ ਨਿਵਾਸੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਸ ਤਰ੍ਹਾਂ ਤੁਸੀਂ ਇਹ ਉਪਰਾਲਾ ਕਰ ਰਹੇ ਹੋ, ਹੋਰ ਅਗਲੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਸੁਨੇਹਾ ਦੇਵਾਂਗੇ, ਨਸ਼ਿਆਂ ਨੂੰ ਛੱਡੋ ਤੇ ਛਬੀਲਾਂ ਲਾਓ, ਸੇਵਾ ਕਰੋ, ਗੁਰੂ ਦੇ ਲੜ ਲੱਗੋ। ਸਾਰਿਆਂ ਨੂੰ ਇਹੀ ਆਗਿਆ ਦੇਣਾ ਚਾਹੁੰਦਾ ਮੈਂ।
ਮੇਰਾ ਨਾਮ ਸ਼੍ਰੀ ਨਾਨਕ ਚੰਦ ਜੀ ਹੈ। ਮੇਰਾ ਨਾਮ ਨਾਨਕ ਚੰਦ ਜੀ ਹੈ।
ਹਾਂਜੀ, ਅੱਜ ਬੱਚਿਆਂ ਨੇ ਛਬੀਲ ਲਾਈ ਹੈ,
ਅੱਜ ਬੱਚਿਆਂ ਨੇ ਸਾਰੇ ਮਹੱਲੇ ਦੇ ਸਹਿਯੋਗ ਨਾਲ ਰਲ ਮਿਲ ਕੇ ਛਬੀਲ ਦਾ ਪ੍ਰਬੰਧ ਕੀਤਾ ਹੈ। ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਮਹਾਰਾਜ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਯਾਦ ਰੱਖਦਿਆਂ ਹੋਇਆ ਇਹ ਉਪਰਾਲਾ ਕੀਤਾ ਹੈ। ਮਹਾਰਾਜ ਅਗਲੇ ਸਾਲ ਨੂੰ ਇਹਨਾਂ ਨੂੰ ਇਸ ਤੋਂ ਵੱਧ ਉਪਰਾਲਾ ਕਰਨ ਦੀ ਹਿੰਮਤ ਦੇਵੇ ਤੇ ਉਹ ਇਸ ਤੋਂ ਵੱਧ ਤੋਂ ਵੱਧ ਆਪਣੇ ਛਬੀਲ ਲਾਉਣ ਦੀ।
ਜਿਹੜੇ ਬੱਚੇ
ਉਹ ਅੱਜ ਵੀ ਹੈ ਨਹੀਂ, ਕੱਲ੍ਹ ਵੀ ਹੈ ਨਹੀਂ। ਕੀ ਦੱਸੀਏ, ਜਿਹੜੇ ਬੱਚੇ ਆਪਣੇ ਮਾਂ-ਬਾਪ ਨੂੰ ਨਹੀਂ ਜਾਣਦੇ, ਉਹ ਕੱਲ੍ਹ ਨੂੰ ਆਪਣੇ ਆਪ ਨੂੰ ਕੀ ਜਾਣਨਗੇ?
ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਵੀ ਸਿੱਧੇ ਗੁਰੂ ਮਹਾਰਾਜ ਦੇ ਲੜ ਲੱਗੋ, ਇਸ ਇਹਨਾਂ ਨਸ਼ਿਆਂ ਨੂੰ ਛੱਡੋ, ਨਸ਼ਿਆਂ ਨੂੰ ਛੱਡੋ ਤੇ ਮਹਾਰਾਜ ਦੇ ਬਾਣੇ, ਮਹਾਰਾਜ ਦਾ ਧਿਆਨ ਰੱਖੋ। ਇਹਨਾਂ ਗੱਲਾਂ ਨੂੰ ਛੱਡ ਕੇ ਤੇ ਚੌਵੀ ਘੰਟੇ ਮਹਾਰਾਜ ਨੂੰ ਯਾਦ ਰੱਖੋ ਤੇ ਇਹਨਾਂ ਨਸ਼ਿਆਂ ਨੂੰ ਛੱਡ ਦਿਓ।